ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। Hardeep Singh Nijjar, ਇਹ ਜੋ ਕਤਲ ਦਾ ਮਾਮਲਾ ਹੈ ਹੁਣ ਲਗਾਤਾਰ ਤੂਲ ਫੜਦਾ ਜਾ ਰਿਹਾ। ਦੱਸ ਦਈਏ ਕਿ ਦੋਵੇਂ ਦੇਸ਼ canada ਤੇ ਭਾਰਤ ਦੇ ਵਿਚਾਲੇ ਇੱਕ ਵਾਰ ਫਿਰ ਤੋਂ ਬਿਆਨਬਾਜ਼ੀ ਹੋਈ ਹੈ ਤਾਂ ਉਸ ਤੋਂ ਬਾਅਦ ਇੱਕ ਨਵਾਂ ਕਨੈਕਸ਼ਨ ਨਿਕਲ ਕੇ ਸਾਹਮਣੇ ਆਇਆ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਤਿੰਨ ਪੰਜਾਬੀ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ ਨਿੱਜਰ ਕਤਲ ਮਾਮਲੇ ਨੂੰ ਲੈ ਕੇ, ਉਹਨਾਂ ਦੇ ਪਰਿਵਾਰਾਂ ਦੇ ਵੀ ਬਿਆਨ ਸਾਹਮਣੇ ਆਏ ਨੇ। ਉਹਨਾਂ ਦੇ ਪਰਿਵਾਰਾਂ ਦਾ ਕਹਿਣਾ ਹੈ ਕਿ ਸਾਡੇ ਮੁੰਡਿਆਂ ਦਾ ਕੋਈ ਵੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਦੱਸ ਦਈਏ ਕਿ ਤਿੰਨੋਂ ਜੋ ਕਰਨ ਬਰਾੜ, ਕਮਲਪ੍ਰੀਤ ਤੇ ਕਰਨਪ੍ਰੀਤ ਸਿੰਘ, ਇਹ ਤਿੰਨੇ ਸਟੱਡੀ ਵੀਜ਼ਾ ਤੇ canada ਗਏ ਸੀ। ਤਾਂ ਹੁਣ ਸੀ ਐਨ ਐਨ ਦੀ ਰਿਪੋਰਟ ਦੇ ਮੁਤਾਬਕ ਇੱਕ ਵੱਡਾ ਕਨੈਕਸ਼ਨ ਸਾਹਮਣੇ ਆਇਆ ਹੈ, ਖਾਲਿਸਤਾਨੀ ਕਨੈਕਸ਼ਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸੂਤਰਾਂ ਦੇ ਮੁਤਾਬਕ ਇਹ ਜਾਣਕਾਰੀ ਦਿੱਤੀ ਗਈ ਹੈ ਕਿ canada ਜੋ ਹੈ ਉਸ ਦੇ ਵਿੱਚ ਜੋ ਖਾਲਿਸਤਾਨੀ ਸਮਰਥਕ ਨੇ ਅਤੇ ਪਾਕਿਸਤਾਨ ਦੀ ਜੋ I S I ਹੈ, ਦੋਵੇਂ ਮਿਲ ਕੇ ਕੰਮ ਕਰ ਰਹੇ ਨੇ। canada ਦੇ ਲੋਕਤੰਤਰ ਦਾ ਗਲਤ ਫਾਇਦਾ ਚੁੱਕਿਆ ਜਾ ਰਿਹਾ ਹੈ ਤੇ ਭਾਰਤ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਬਿਆਨਬਾਜ਼ੀ ਹੋਈ ਹੈ। ਜਸਟਿਨ ਟਰੂਡੋ ਦਾ ਬਿਆਨ ਸਾਹਮਣੇ ਆਉਂਦਾ ਹੈ ਕਿ ਜਿੱਦਾਂ ਹੀ ਨਿੱਜਰ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਜੋ ਸਿੱਖ ਨੇ canada ਦੇ ਵਿੱਚ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਨੇ, ਪਰ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਜਾਂਚ ਇਸ ਤਰੀਕੇ ਦੇ ਨਾਲ ਹੁੰਦੀ ਹੈ ਕਿ ਹੁਣ ਤਿੰਨ ਲੋਕਾਂ ਦੀ, ਤਿੰਨ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ, ਪਰ ਹਾਲੇ ਹੋਰ ਗ੍ਰਿਫਤਾਰੀਆਂ ਹੋਣਗੀਆਂ, ਟਰੂਡੋ ਦੇ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਹੈ। ਤਾਂ ਦੂਜੇ ਪਾਸੇ ਜੈ ਸ਼ੰਕਰ, ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਵੱਲੋਂ ਵੀ ਬਿਆਨ ਦਿੱਤਾ ਜਾਂਦਾ ਹੈ ਕਿ canada ਸਿਰਫ ਭਾਰਤ ਤੇ ਇਲਜ਼ਾਮ ਲਗਾ ਰਿਹਾ, ਹਾਲੇ ਤੱਕ ਕੋਈ ਵੀ ਪੁਖਤਾ ਸਬੂਤ ਦੱਸ ਦਈਏ ਕਿ ਭਾਰਤ ਦੇ ਖਿਲਾਫ canada ਪੇਸ਼ ਨਹੀਂ ਕਰ ਸਕਿਆ। ਤਾਂ ਦੂਜੇ ਪਾਸੇ ਜੈ ਸ਼ੰਕਰ ਦਾ ਕਹਿਣਾ ਹੈ ਕਿ canada ਇਲਜ਼ਾਮ ਲਗਾ ਰਿਹਾ ਹੈ, canada ਦੀ ਰਾਜਨੀਤਿਕ ਮਜਬੂਰੀ ਹੈ, ਕਿਉਂਕਿ canada ਦੇ ਵਿੱਚ ਵੱਡਾ ਵੋਟ ਬੈਂਕ ਜੋ ਹੈ ਖਾਲਿਸਤਾਨੀ ਸਮਰਥਕਾਂ ਦਾ canada ਦੇ ਵਿੱਚ ਮਿਲਦਾ, ਜਿਸ ਦੇ ਕਰਕੇ ਉਹਨਾਂ ਨੂੰ ਅਜਿਹੇ ਤਰੀਕੇ ਦੇ ਨਾਲ ਬਿਆਨਬਾਜ਼ੀ ਕਰਨੀ ਪੈਂਦੀ ਹੈ। ਪਰ ਦੱਸ ਦਈਏ ਕਿ ਰਿਪੋਰਟ ਦੇ ਮੁਤਾਬਕ ਇਹ ਸਾਹਮਣੇ ਆਇਆ ਹੈ ਕਿ canada ਦੇ ਵਿੱਚ ਖੁਦ ਹੀ ਜੋ canada ਹੈ ਗੈਂਗਸਟਰਾਂ ਦੀ ਫੌਜ ਖੜੀ ਕਰ ਰਿਹਾ, ਖਾਲਿਸਤਾਨ ਕਨੈਕਸ਼ਨ ਜੋ ਪਾਕਿਸਤਾਨ ਦੇ ਨਾਲ ਸਾਹਮਣੇ ਆ ਚੁੱਕਾ ਹੈ। ਤਾਂ ਤਿੰਨਾਂ ਦਾ ਕੋਈ ਵੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਗ੍ਰਿਫਤਾਰੀ ਤੇ ਪਰਿਵਾਰ ਵੀ ਹੈਰਾਨ ਨੇ। ਦੱਸ ਦਈਏ ਕਿ ਗ੍ਰਿਫਤਾਰ ਹੋਏ ਜੋ ਮੁਲਜ਼ਮ ਨੇ ਕਮਲਪ੍ਰੀਤ, ਕਰਨਪ੍ਰੀਤ ਤੇ ਕਰਨ ਬਰਾੜ, ਉਹਨਾਂ ਚੋਂ ਕਮਲਪ੍ਰੀਤ ਜਲੰਧਰ ਦਾ ਰਹਿਣ ਵਾਲਾ, ਕਰਨਪ੍ਰੀਤ ਦੇ ਪਰਿਵਾਰ ਦੇ ਲੋਕ ਡਰਾਈਵਰ ਦਾ ਕੰਮ ਕਰਦੇ ਨੇ, ਤਾਂ ਕਰਨ ਬਰਾੜ ਵੀ ਪੜ੍ਹਾਈ ਦੇ ਲਈ ਸਟੱਡੀ ਵੀਜ਼ੇ ਤੇ canada ਗਿਆ ਸੀ। canada ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਨਿੱਜਰ ਦੇ ਕਤਲ ਦੇ ਵਿੱਚ ਭਾਰਤ ਦੇ ਲਿੰਕ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਸੀ canada ਦੇ ਵੱਲੋਂ ਕਿ ਲਾਰੈਂਸ ਕਨੈਕਸ਼ਨ ਸਾਹਮਣੇ ਆਇਆ ਹੈ ਕਿ ਇਹ ਤਿੰਨੇ ਜੋ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦਾ ਲਾਰੈਂਸ ਗੈਂਗ ਦੇ ਨਾਲ ਕਨੈਕਸ਼ਨ ਸੀ, ਲਾਰੈਂਸ ਦੀ ਗੈਂਗ ਦੇ ਨਾਲ ਕੰਮ ਕਰਦੇ ਸੀ। ਤਾਂ ਇਹ ਜ਼ਿੰਮੇਵਾਰੀ, ਇਹ ਜੋ ਕਤਲ ਹੈ ਲਾਰੈਂਸ ਨੇ ਕਰਾਇਆ, ਤਾਂ ਜ਼ਿੰਮੇਵਾਰੀ ਜੋ ਹੈ ਭਾਰਤ ਨੇ ਦਿੱਤੀ ਹੈ। ਪਹਿਲਾਂ canada ਪੁਲਿਸ ਨੇ ਇਹ ਇਲਜ਼ਾਮ ਬੀਤੇ ਕੁਝ ਦਿਨ ਪਹਿਲਾਂ ਲਗਾਏ। ਹਾਲਾਂਕਿ ਬੀਤੇ ਇੱਕ ਸਾਲ ਤੋਂ canada ਇਸ ਕਤਲ ਨੂੰ ਲੈ ਕੇ ਭਾਰਤ ਨੂੰ ਇੱਕ ਵੀ ਪੁਖਤਾ ਸਬੂਤ ਨਹੀਂ ਦੇ ਪਾਇਆ। ਤਾਂ ਹੁਣ ਜੋ ਹੈ canada ਦੇ ਖਾਲਿਸਤਾਨ ਸਮਰਥਕ ਤੇ ਪਾਕਿਸਤਾਨ ਦੀ ਆਈਐਸਆਈ ਮਿਲ ਕੇ ਕੰਮ ਕਰਦੇ ਨੇ, ਅਜਿਹਾ ਸੂਤਰਾਂ ਦੇ ਮੁਤਾਬਕ ਸਾਹਮਣੇ ਆਇਆ ਅਤੇ ਪੰਜਾਬ ਦੇ ਵਿੱਚ ਅਪਰਾਧਿਕ ਬੈਕਗ੍ਰਾਉਂਡ ਵਾਲੇ ਲੋਕਾਂ ਦਾ canada ਦਾ ਵੀਜ਼ਾ ਦਵਾ ਦਿੰਦੇ ਨੇ। ਪਹਿਲੇ ਗੈਂਗਸਟਰ ਦਾ ਨਾਮ ਹੈ ਲਖਬੀਰ ਸਿੰਘ ਲੰਡਾ, ਉਹ ਵੀ ਪੰਜਾਬ ਦੇ ਬਰੀਕੇ ਦਾ ਰਹਿਣ ਵਾਲਾ ਹੈ। ਦੋ ਹਜ਼ਾਰ ਸਤਾਰਾਂ 'ਚ ਲੰਡਾ canada ਚਲਾ ਗਿਆ, ਉੱਥੋਂ ਫਿਰੌਤੀ, ਡਰੱਗ ਤਸਕਰੀ, ਟਾਰਗੇਟ ਕਿਲਿੰਗ ਦੇ ਵਿੱਚ ਸ਼ਾਮਲ ਸੀ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਮੈਂਬਰ ਵੀ ਹੈ ਲੰਡਾ। ਤਾਂ ਰਾਕੇਟ ਲਾਂਚਰ ਦੇ ਜ਼ਰੀਏ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਦੇ ਹੈੱਡਕੁਆਰਟਰ ਤੇ ਵੀ ਹਮਲਾ ਕੀਤਾ ਜਾ ਚੁੱਕਾ ਹੈ, ਕਰਵਾਇਆ ਜਾ ਚੁੱਕਾ ਲੰਡਾ ਦੇ ਵੱਲੋਂ। ਤਾਂ ਦੂਜਾ ਨਾਮ ਰਮਨਦੀਪ ਸਿੰਘ ਉਰਫ ਰਮਨ ਜੱਜ ਦਾ, ਉਹ ਜੈਪਾਲ ਭੁੱਲਰ ਗੈਂਗ ਦੇ ਨਾਲ ਜੁੜਿਆ ਹੋਇਆ ਅਤੇ ਖਾਲਿਸਤਾਨ ਟਾਈਗਰ ਫੋਰਸ ਦਾ ਮੈਂਬਰ ਵੀ ਹੈ। ਇਸੇ ਤਰ੍ਹਾਂ ਚਰਨਜੀਤ ਸਿੰਘ ਉਰਫ ਰਿੰਕੂ, ਗੁਰਪਿੰਦਰ ਸਿੰਘ ਉਰਫ ਬਾਬਾ ਡੱਲਾ, ਅਰਸ਼ਦੀਪ ਸਿੰਘ ਉਰਫ ਅਰਸ਼ ਡੱਲਾ, ਸਤਵੀਰ ਸਿੰਘ ਅਤੇ ਸਨੋਵੀਰ ਸਿੰਘ ਉਰਫ ਢਿੱਲੋਂ ਪੰਜਾਬ ਦੇ ਅਜਿਹੇ ਕਈ ਗੈਂਗਸਟਰ ਨੇ ਜਿਨ੍ਹਾਂ ਦੇ ਪਿੱਛੇ ਪੁਲਿਸ ਪੜੀ ਹੋਈ ਹੈ, ਤਾਂ ਉਹ canada ਚਲੇ ਗਏ ਨੇ। ਇਸ ਕੰਮ ਦੇ ਵਿੱਚ ਉਹਨਾਂ ਦਾ ਸਾਥ ਆਈਐਸਆਈ ਤੇ canada ਦੇ ਵਿੱਚ ਰਹਿਣ ਵਾਲੇ ਖਾਲਿਸਤਾਨੀ ਸਮਰਥਕ ਦਿੰਦੇ ਨੇ। ਇਹ ਗੈਂਗਸਟਰ canada ਦੇ ਵਿੱਚ ਭਾਰਤੀ ਕਾਨੂੰਨ ਤੋਂ ਲੁੱਕ ਕੇ ਰਹਿੰਦੇ ਨੇ ਅਤੇ ਉੱਥੇ ਵੀ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ। ਇਹ ਜੋ ਨਵਾਂ ਕਨੈਕਸ਼ਨ ਹੈ ਸਾਹਮਣੇ ਆਇਆ ਹੈ। ਤਾਂ ਦੱਸ ਦਈਏ ਕਿ ਦੂਜੇ ਪਾਸੇ ਵਿਦੇਸ਼ ਮੰਤਰੀ ਦੇ ਵੱਲੋਂ ਵੀ ਅਜਿਹੇ ਤਰੀਕੇ ਦੇ ਨਾਲ ਹੀ ਬਿਆਨ ਦਿੱਤਾ ਗਿਆ ਹੈ ਕਿ ਸਿਰਫ ਇਲਜ਼ਾਮ ਲਗਾਏ ਜਾ ਰਹੇ ਨੇ। ਨਿੱਜਰ ਕੇਸ ਦੇ ਵਿੱਚ ਭਾਰਤ ਦਾ ਕਨੈਕਸ਼ਨ ਹੋਣ ਦੇ canada ਦੇ ਦਾਅਵੇ ਤੇ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਜੋ ਰਾਜਨੀਤਿਕ ਮਜਬੂਰੀ ਦੇ ਤਹਿਤ canada ਅਜਿਹਾ ਕਰ ਰਿਹਾ, ਅਗਲੇ ਸਾਲ ਚੋਣ ਹੋਣ ਵਾਲੇ ਨੇ, ਇਸ ਲਈ ਦੇਸ਼ ਦੇ ਵਿੱਚ ਵੱਡੇ ਵੋਟ ਬੈਂਕ ਦੀ ਰਾਜਨੀਤੀ ਚੱਲ ਰਹੀ ਹੈ, ਇਸ ਦਾ ਭਾਰਤ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। ਭਾਰਤ ਦੇ ਖਿਲਾਫ ਕੰਮ ਕਰਨ ਵਾਲੇ ਲੋਕਾਂ ਨੂੰ canada 'ਚ ਪਨਾਹ ਦਿੱਤੀ ਜਾਂਦੀ ਹੈ, ਖਾਸ ਕਰ ਜੋ ਲੋਕ ਪੰਜਾਬ ਤੋਂ ਨੇ ਉਹ canada ਤੋਂ ਆਪਰੇਟ ਕਰਦੇ ਨੇ। ਖਾਲਿਸਤਾਨ ਸਮਰਥਕ ਲੋਕ canada ਦੇ ਲੋਕਤੰਤਰ ਦਾ ਗਲਤ ਇਸਤੇਮਾਲ ਕਰ ਰਹੇ ਨੇ, ਤਾਂ ਉਹ ਅੱਜ canada ਦਾ ਵੱਡਾ ਵੋਟ ਬੈਂਕ ਬਣ ਚੁੱਕੇ ਨੇ। ਤਾਂ ਵਿਦੇਸ਼ ਮੰਤਰੀ ਦਾ ਇਹ ਵੀ ਕਹਿਣਾ ਕਿ ਅਸੀਂ ਕਈ ਵਾਰ canada ਨੂੰ ਇਹ ਵੀ ਕਿਹਾ ਕਿ ਅਜਿਹੇ ਲੋਕਾਂ ਨੂੰ ਵੀਜ਼ਾ ਨਾ ਦਿਓ, ਉਹਨਾਂ ਨੂੰ ਦੇਸ਼ ਦੀ ਰਾਜਨੀਤੀ ਦੇ ਵਿੱਚ ਸ਼ਾਮਲ ਨਾ ਕਰੋ। ਉਹ ਲੋਕ canada, ਭਾਰਤ ਅਤੇ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਦੇ ਲਈ ਪਰੇਸ਼ਾਨੀ ਪੈਦਾ ਕਰ ਰਹੇ ਨੇ, ਪਰ ਉਹਨਾਂ ਨੇ ਇਸ ਦੇ ਲਈ ਕੁਝ ਵੀ ਨਹੀਂ ਕੀਤਾ। ਭਾਰਤ ਨੇ ਖਾਲਿਸਤਾਨ ਸਮਰਥਕ ਪੱਚੀ ਲੋਕਾਂ ਨੂੰ ਭਾਰਤ ਜੋ ਹੈ ਵਾਪਸ ਭੇਜਣ ਦੀ ਮੰਗ ਕੀਤੀ, ਡਿਪੋਰਟ ਕਰਨ ਦੀ ਮੰਗ ਕੀਤੀ, ਪਰ canada ਇਹ ਵੀ ਨਹੀਂ ਮੰਨਿਆ। ਤਾਂ ਜੇਕਰ ਕੈਨੇਡਾਈ ਪੁਲਿਸ ਦੀ ਚਾਰਜ ਸ਼ੀਟ ਦੀ ਗੱਲ ਕੀਤੀ ਜਾਏ ਇਸ ਮਾਮਲੇ 'ਚ, ਤਾਂ ਨਿੱਜਰ ਦੇ ਕਤਲ ਨੂੰ ਅੰਜਾਮ ਦੇਣ ਵਾਲੇ ਤਿੰਨਾਂ ਤੇ ਵੱਖ-ਵੱਖ ਜੋ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇਹਨਾਂ ਦੇ ਵਿੱਚੋਂ ਇੱਕ ਨੇ ਨਿੱਜਰ ਦੀ ਲੋਕੇਸ਼ਨ ਪਤਾ ਕੀਤੀ, ਅਜਿਹੀ ਜ਼ਿੰਮੇਵਾਰੀ ਸੀ ਇਹ ਜੋ ਮਾਮਲਾ ਦਰਜ ਹੋਇਆ। ਦੂਜੇ ਤੇ ਮਾਮਲਾ ਦਰਜ ਹੋਇਆ ਕਿ ਉਸਨੇ ਸਾਥ ਦਿੱਤਾ, ਤੀਜੇ ਨੇ ਗੋਲੀਆਂ ਚਲਾਈਆਂ। ਨਿਊਜ਼ ਏਜੰਸੀ ਐਨਆਈ ਦੇ ਮੁਤਾਬਕ ਤਿੰਨੇ ਮੁਲਜ਼ਮਾਂ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਸੰਪਰਕ ਨੇ। ਇਹ ਸਾਰੇ ਦੋ ਹਜ਼ਾਰ ਇੱਕੀ ਦੇ ਵਿੱਚ ਟੈਂਪਰੇਰੀ ਵੀਜ਼ਾ ਲੈ ਕੇ canada ਗਏ ਸੀ। ਤਾਂ ਇੱਕ ਤੋਂ ਬਾਅਦ ਇੱਕ ਇਹ ਜੋ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਹਾਲਾਂਕਿ ਟਰੂਡੋ ਦੇ ਵੱਲੋਂ ਕੁਝ ਸਮਾਂ ਪਹਿਲਾਂ ਵੀ ਇਲਜ਼ਾਮ ਲਗਾਏ ਗਏ ਸੀ ਭਾਰਤ ਤੇ, ਜਿਸ ਦਾ ਸਿਰੇ ਤੋਂ ਜਿਨ੍ਹਾਂ ਨੂੰ ਨਕਾਰ ਦਿੱਤਾ ਗਿਆ ਸੀ ਭਾਰਤ ਦੇ ਵੱਲੋਂ, ਤਾਂ ਉਸ ਤੋਂ ਬਾਅਦ ਕਈ ਜੋ ਤਲਖੀ ਵਾਲੇ ਬਿਆਨਬਾਜ਼ੀਆਂ ਨੇ canada ਦੇ ਵੱਲੋਂ ਵੀ ਹੋਈਆਂ, ਭਾਰਤ ਦੇ ਵੱਲੋਂ ਵੀ ਹੋਈਆਂ। ਫਿਰ ਡਿਪਲੋਮੈਟਸ ਜਿਹਨੇ ਇਕਤਾਲੀ ਡਿਪਲੋਮੈਟਸ ਦਾ ਮੁੱਦਾ ਉੱਠਦਾ, ਭਾਰਤ ਦੇ ਵੱਲੋਂ ਉਹਨਾਂ ਨੂੰ canada ਵਾਪਸ ਭੇਜ ਦਿੱਤਾ ਜਾਂਦਾ ਅਲਟੀਮੇਟਮ ਦੇਣ ਤੋਂ ਬਾਅਦ। ਤਾਂ ਅਜਿਹੀਆਂ ਕਈ ਚੀਜ਼ਾਂ ਇਸ ਵਿਚਾਲੇ ਨਿੱਜਰ ਦੇ ਕਤਲ ਨੂੰ ਲੈ ਕੇ ਦੇਖਣ ਨੂੰ ਮਿਲੀਆਂ ਸੀ। ਤਾਂ ਹੁਣ ਇਹ ਜੋ ਮਾਮਲਾ ਦੁਬਾਰਾ ਤੋਂ ਚੋਣਾਂ ਦੌਰਾਨ ਤੂਲ ਫੜ ਗਿਆ। ਦੱਸ ਦਈਏ ਕਿ ਲੋਕ ਸਭਾ ਚੋਣਾਂ ਭਾਰਤ ਦੇ ਵਿੱਚ ਹੋ ਰਹੀਆਂ ਨੇ, ਤਾਂ ਇਸ ਵਿਚਾਲੇ ਅਜਿਹੇ ਤਰੀਕੇ ਦੇ ਨਾਲ ਦੁਬਾਰਾ ਤੋਂ ਨਿੱਜਰ ਦੇ ਕਤਲ ਦੇ ਮਾਮਲੇ ਦਾ ਭਖਣਾ ਭਾਰਤ ਦੇ ਵਿੱਚ ਵੋਟਾਂ ਤੇ ਵੀ ਅਸਰ ਪਾ ਸਕਦਾ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਬਿਆਨਬਾਜ਼ੀਆਂ ਹਲੇ ਵੀ ਜਾਰੀ ਨੇ, ਪਰ ਜੋ C N N ਦੀ ਰਿਪੋਰਟ ਦੇ ਮੁਤਾਬਕ ਇਹ ਸਾਹਮਣੇ ਆਇਆ ਹੈ ਕਿ canada ਖੁਦ ਜੋ ਹੈ ਖਾਲਿਸਤਾਨੀ ਸਮਰਥਕ ਤੇ ਗੈਂਗਸਟਰਾਂ ਦੀ ਫੌਜ ਬਣਾ ਰਿਹਾ, ਜਿਸ ਦੇ ਚੱਲਦੇ ਉਹਨਾਂ ਦਾ ਵੋਟ ਬੈਂਕ ਮਜ਼ਬੂਤ ਹੁੰਦਾ ਅਤੇ ਭਾਰਤ ਤੇ ਬਿਨਾਂ ਮਤਲਬ ਦੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ।